ਵੇਖੋ, ਹਸਬੰਡ ਵਾਈਫ ਦੀ ਲੱਖ ਨਾ ਬਣੇ, ਪਰ ਭੈਣੋ, ਮੇਰੀ ਬੇਨਤੀ ਹੈ, ਧਿਆਨ ਨਾਲ ਸੁਣਿਓ, ਬੱਚਿਆਂ ਦੇ ਕੰਨਾਂ 'ਚ ਜ਼ਹਿਰ ਨਾ ਭਰੋ, ਨਹੀਂ ਤੇ ਯਾਦ ਰੱਖਿਓ, ਜੇ ਉਹ ਬਾਪ ਦੇ ਨਹੀਂ ਬਣੇ ਤੇ ਬਣਨਾ ਤੁਹਾਡੇ ਵੀ ਨਹੀਂ ਜੇ। ਮੈਂ ਦੁਨੀਆ ਤੇ ਘਰ ਉੱਜੜਦੇ ਵੇਖਿਆ ਆਪਣੀ ਜ਼ਿੰਦਗੀ, ਮੈਂ ਤਜਰਬੇ 'ਚੋਂ ਦੱਸ ਰਿਹਾ। ਸਾਡੀ ਜੁਆਇੰਟ ਫੈਮਿਲੀ ਆ, ਪੰਦਰਾਂ ਜੀ ਅਸੀਂ ਇੱਕ ਘਰ 'ਚ ਰਹਿੰਦੇ ਆ। ਤੇ ਅੱਜ ਵੀ ਜਦੋਂ ਮੇਰੇ ਡੈਡੀ ਦੀ ਸੋਲਾਂ 'ਚ ਡੈਥ ਹੋਈ ਸੀ ਨਾ, ਮੈਨੂੰ ਕਿਸੇ ਪੱਤਰਕਾਰ ਨੇ ਕੈਨੇਡਾ ਪੁੱਛਿਆ ਸੀ, ਮਾਤਾ ਪਿਤਾ ਤੁਹਾਡੇ ਨਾਲ ਰਹਿੰਦੇ ਆ? ਮੈਂ ਕਿਹਾ, ਮੈਂ ਅਜੇ ਐਡਾ ਵੱਡਾ ਨਹੀਂ ਹੋਇਆ ਕਿ ਮਾਂ-ਬਾਪ ਸਾਡੇ ਨਾਲ ਰਹਿਣ, ਅਸੀਂ ਤਿੰਨੇ ਭਰਾ ਆਪਣੇ ਮਾਂ-ਬਾਪ ਨਾਲ ਰਹਿੰਦੇ ਆ। ਮੈਂ ਕਿਹਾ, ਅਜੇ ਮੈਂ ਐਡਾ ਵੱਡਾ ਨਹੀਂ ਹੋਇਆ। ਤੇ ਅਸੀਂ ਛੱਡੋ, ਅਜੇ ਸਾਡੇ ਬੱਚੇ ਵੀ ਪਹਿਲਾਂ ਮਾਂ ਨੂੰ, ਆਪਣੀ ਦਾਦੀ ਨੂੰ ਆਣ ਕੇ ਗੱਲ ਦੱਸਦੇ ਆ, ਉਹਦੇ ਤੋਂ ਸਾਨੂੰ ਪਤਾ ਲੱਗਦਾ, ਦਾਦੀ ਤੋਂ ਪਤਾ ਲੱਗਦਾ ਕਿ ਬੱਚਿਆਂ ਨੂੰ ਆਹ ਚਾਹੀਦਾ। ਤੁਸੀਂ ਆਪਣੇ ਮਾਂ-ਬਾਪ ਦਾ ਕੱਦ ਵੱਡਾ ਕਰਨਾ ਕਿ ਛੋਟਾ ਕਰਨਾ ਹੈ, ਬਹੁਤ ਵੱਡੀ ਗੱਲ ਤੁਹਾਡੇ ਆਪਣੇ ਹੱਥ ਵੱਸ। ਕੋਠੀਆਂ ਨੂੰ ਕਰਨਾ ਜੀ, ਤਿੰਨ ਤਿੰਨ ਮੰਜ਼ਲੀਆਂ ਵੀ ਕੋਠੀਆਂ ਹੈਗੀਆਂ। ਮੈਂ ਆਪਣੀ ਜ਼ਿੰਦਗੀ 'ਚ ਬੜੇ ਬੜੇ ਅਮੀਰ ਲੋਕ ਵੇਖੇ ਆ ਜਿਨ੍ਹਾਂ ਦੇ ਘਰਾਂ 'ਚ ਉਹਨਾਂ ਦੇ ਮਾਂ-ਬਾਪ ਨੌਕਰ ਸਮਝਦੇ। ਗੁੱਸਾ ਨਾ ਮਨਾਇਓ, ਜਦੋਂ ਤੁਸੀਂ ਮਰਨੇ ਪੈ ਗਏ, ਤੁਹਾਨੂੰ ਵੀ ਨੌਕਰਾਂ ਸਾਂਭਣਾ, ਬੱਚਿਆਂ ਤੁਹਾਡੇ ਕੋਲ ਨਹੀਂ ਆਉਣਾ। ਪਰ ਐਸੇ ਐਸੇ ਲੋਕ ਵੀ ਵੇਖੇ ਆ ਜਿਹੜੇ ਭੈਣਾਂ ਨੇ ਗੁਰਦੁਆਰੇ ਜਾਣਾ ਬੰਦ ਕਰਤਾ ਜਦੋਂ ਤੱਕ ਘਰ 'ਚ ਸੱਸ ਬਿਮਾਰ ਸੀ। ਉਹਨਾਂ ਕਿਹਾ, ਭੈਣੇ, ਗੁਰਦੁਆਰੇ ਨਹੀਂ ਆਉਂਦੀ? ਕਹਿੰਦੀ, ਘਰ ਸੱਸ ਨੂੰ ਮੇਰੀ ਜ਼ਰੂਰਤ ਹੈ, ਸਹੁਰੇ ਨੂੰ ਮੇਰੀ ਜ਼ਰੂਰਤ ਹੈ, ਮੇਰਾ ਗੁਰਦੁਆਰਾ ਘਰੇ ਹੀ ਆ। ਮੈਂ ਉਹਨੂੰ ਖਿਚੜੀ ਬਣਾ ਕੇ ਦੇਣੀ ਹੁੰਦੀ, ਉਹਨੂੰ ਮੈਂ ਦਲੀਆ ਬਣਾ ਕੇ ਦੇਣਾ ਹੁੰਦਾ, ਉਹਨੂੰ ਮੈਂ ਸਮਝਾ, ਉਹਨੂੰ ਮੈਂ ਉਹਨੂੰ ਮੇਰੀ ਮੇਰੀ ਜ਼ਰੂਰਤ ਹੈ, ਮੈਂ ਉਹਨਾਂ ਦੀ ਧੀ ਆ। ਜਿੱਦਣ ਤੁਹਾਡੇ ਘਰ ਸਵਰਗ ਬਣ ਗਏ ਨਾ, ਤੁਸੀਂ ਆਪਣੇ ਪਰਿਵਾਰਾਂ 'ਚ ਰਹਿਣਾ। ਸੁਣੋ, ਉਹ ਭੈਣ ਸੀ ਜਿਹਨੇ ਆਪਣੇ ਬੱਚੇ ਦੇ ਦਿਮਾਗ 'ਚ ਹੋਰ ਜ਼ਹਿਰ ਭਰ ਦਿੱਤਾ ਕਿ ਤੇਰੇ ਬਾਪ ਦਾ ਤੇ ਕੰਮ ਹੀ। ਹੁਣ ਜਿਹੜਾ ਬੱਚੇ ਨੇ ਪਿਓ ਦੇ ਕੋਲ ਆਉਣਾ ਸੀ ਨਾ, ਹੋਰ ਗੈਪ ਪੈ ਗਿਆ। ਇੱਕ ਬੇਨਤੀ ਹੋਰ ਕਰਾਂ, ਬੱਚਾ ਪੜ੍ਹਦਾ ਨਹੀਂ, ਪੜ੍ਹਾਈ 'ਚ ਥੋੜ੍ਹਾ ਜਿਹਾ ਕਮਜ਼ੋਰ ਹੈ, ਅਕਸਰ ਮਾਂ ਡਰ ਕਿਹਦਾ ਪਾਉਂਦੀ ਭਲਾ ਜਦੋਂ ਬੱਚਾ ਨਾ ਪੜ੍ਹਦਾ ਹੋਵੇ? ਪੜ੍ਹ ਲਾ, ਪੜ੍ਹ ਲਾ, ਨਹੀਂ ਤੇ ਤੇਰੇ ਬਾਪ ਕੋਲੋਂ ਤੇਰੀ ਛਿੱਲ ਲਵਾਊਂ। ਯਾਨੀ ਕਿ ਬਾਪ ਨੂੰ ਕਸਾਈ ਬਣਾ ਕੇ ਪੇਸ਼ ਕਰਨਾ ਵੀ ਬਾਪ ਵਰਗਾ ਤੇ ਦੁਨੀਆ ਤੇ ਕਸਾਈ ਕੋਈ ਨਹੀਂ। ਭੈਣੋ, ਮੇਰੀ ਬੇਨਤੀ ਧਿਆਨ ਨਾਲ, ਜੇ ਉਹ ਨਹੀਂ ਪੜ੍ਹਦਾ ਤੇ ਡਰ ਆਪਣਾ ਪਾਓ, ਪਿਓ ਦਾ ਡਰ ਪਾ ਕੇ ਉਹਨੂੰ ਜ਼ਾਲਮ ਕਿਉਂ ਬਣਾਉਣੇ ਵੀ ਦਾ ਕਸਾਈ ਬਣਾ ਕੇ ਪੇਸ਼ ਕਰਨਾ। ਜੇ ਉਹ ਨਹੀਂ ਪੜ੍ਹਦਾ ਤੇ ਕਹੋ, ਪੁੱਤ ਪੜ੍ਹ, ਅਫਸਰ ਬਣੇਗਾ, ਕੋਈ ਚੰਗਾ ਬਿਜ਼ਨਸਮੈਨ ਬਣ ਜਾਏਗਾ। ਪਰ ਪਿਓ ਦਾ ਐਡਾ ਵੱਡਾ ਹਊਆ ਖੜਾ ਕਰਨਾ ਵੀ ਬੱਚੇ ਦੇ ਦਿਮਾਗ 'ਚ ਆਉਣਾ ਵੀ ਪਿਓ ਜ਼ਾਲਮ ਆ ਤੇ ਮਾਂ ਮੇਰੇ ਨਾਲ ਬੜਾ, ਬੋਲੋ ਭੈਣੋ। ਅੱਛਾ, ਇਦਾਂ ਬਾਪ ਵੀ ਕਰ ਸਕਦਾ। ਕਈਆਂ ਘਰਾਂ 'ਚ ਬਾਪ ਬੱਚਿਆਂ ਦੇ ਉੱਤੇ ਮਾਂ ਦਾ ਪ੍ਰਭਾਵ ਪਾਉਂਦੇ ਵੀ ਮਾਂ ਤੁਹਾਡੀ ਬੜੀ ਹਮੇਸ਼ਾ ਲੜਾਕੀ ਹੈ ਜੀ, ਤੇ ਤੁਹਾਡੀ ਭੂਆ ਨਾਲ ਨਹੀਂ ਬਣੀ ਪੁੱਤ, ਇਹਦੀ ਤੁਹਾਡੀਆਂ ਮਾਮੀਆਂ ਨਾਲ ਨਹੀਂ ਬਣੀ। ਕਦੀ ਵੀ ਆਪਣਾ ਜ਼ਹਿਰ ਆਪਣੇ ਬੱਚਿਆਂ ਦੇ ਬ੍ਰੇਨ 'ਚ ਲੋਡ ਨਾ ਕਰੋ। ਬੱਚੇ ਕੋਮਲ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਵਾਕ ਹੈ, ਕਬੀਰ ਜੈਸੀ ਉਪਜੀ ਪੇੜ ਤੇ ਤੈਸੀ ਨਿਭੈ ਓੜ, ਹੀਰਾ ਕਿਸ ਕਾ ਬਪੁਰਾ ਪੂਜੇ ਨਾ ਰਤਨ ਕਰੋੜ। ਨਰਸਰੀ ਚੋਂ ਪੌਦਾ ਲੈ ਕੇ ਆਓ ਨਾ, ਜਦੋਂ ਪੌਦਾ ਛੋਟਾ ਹੁੰਦਾ ਨਾ, ਉਹਦੀ ਉਤਲੀ ਟਾਹਣੀ ਫੜ ਕੇ ਨਾ ਕਰੂੰਬਲੀ ਧਰਤੀ ਨਾਲ ਲਾ ਦਿਓ, ਝੁਕ ਜਾਂਦਾ ਉਹ। ਕਿਉਂ? ਉਹ ਚ ਲਚਕ ਵਾ, ਫਲੈਕਸੀਬਲ ਵਾ, ਛੋਟਾ ਨਾ ਕੋਮਲ ਵਾ, ਜਿੱਧਰ ਨੂੰ ਮੋੜੋਗੇ।